Daily post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ 6 ਰੁਪਈਆਂ ਨੇ ਇੱਕ ਵਿਅਕਤੀ ਦੀ ਕਿਸਮਤ ਬਦਲੀ ਆ। ਦੱਸਦੀ ਹੈ ਕਿ 6 ਰੁਪਈਆਂ ਨੇ ਇੱਕ ਵਿਅਕਤੀ ਨੂੰ ਰਾਤੋਂ ਰਾਤ ਕਰੋੜਪਤੀ ਬਣਾ ਦਿੱਤਾ ਵਾ। ਤਾਂ ਉਸ ਵਿਅਕਤੀ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਸ ਦਾ ਕਹਿਣਾ ਸੀ ਕਿ ਮੈਂ ਕੱਲ ਮਾਤਾ ਦੇ ਮੱਥਾ ਟੇਕਣ ਜਾ ਰਿਹਾ ਸੀ, ਰਸਤੇ ਦੇ ਵਿੱਚ ਮੈਂ ਇੱਕ 6 ਰੁਪਏ ਖਰਚੇ ਤੇ ਉਸ 6 ਰੁਪਈਆਂ ਨੇ ਮੇਰੀ ਕਿਸਮਤ ਬਦਲਤੀ, ਜਾਂ ਕਹਿ ਲਓ ਕਿ ਮਾਤਾ ਨੇ ਮੈਨੂੰ ਗੱਫਾ ਦੇ ਦਿੱਤਾ। ਤਾਂ ਇਹ ਉਸ ਵਿਅਕਤੀ ਦੇ ਬੋਲ ਸੀ। ਦੱਸਦੀਏ ਕਿ 6 ਰੁਪਏ ਖਰਚ ਉਸ ਦੇ ਵੱਲੋਂ ਇੱਕ ਲੋਟਰੀ ਦੀ ਟਿਕਟ ਖਰੀਦੀ ਗਈ ਸੀ, ਜਿਸ ਦੇ ਜ਼ਰੀਏ ਉਸ ਨੂੰ 1 ਕਰੋੜ ਰੁਪਏ ਦਾ ਇਨਾਮ ਨਿਕਲਿਆ ਵਾ। ਤਾਂ ਹੁਣ ਜਦੋਂ ਇਹ ਇਨਾਮ ਨਿਕਲਿਆ, ਉਸ ਨੂੰ ਕਾਲ ਕੀਤੀ ਗਈ ਕਿ ਤੁਹਾਡਾ 1 ਕਰੋੜ ਰੁਪਏ ਦਾ ਇਨਾਮ ਲੱਗਿਆ। ਪਹਿਲਾਂ ਤਾਂ ਉਸ ਨੂੰ ਯਕੀਨ ਨਹੀਂ ਹੋਇਆ, ਫਿਰ ਉਸ ਤੋਂ ਬਾਅਦ ਉਹ ਦੁਕਾਨ ਦੇ ਉੱਪਰ ਪਹੁੰਚਿਆ ਤੇ ਉੱਥੇ ਪਹੁੰਚਣ ਤੋਂ ਬਾਅਦ ਉਸ ਦੇ ਵੱਲੋਂ ਜਦੋਂ ਕਨਫਰਮ ਕੀਤਾ ਗਿਆ ਕਿ ਕੀ ਸੱਚਮੁੱਚ ਮੇਰੀ ਲੋਟਰੀ ਲੱਗੀ ਆ, ਤਾਂ ਉਸ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਰਿਹਾ। ਤਾਂ ਤਸਵੀਰਾਂ ਦੇ ਵਿੱਚ ਭੰਗੜੇ ਪੈਂਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਖੁਸ਼ੀ ਆ ਜਿਹੜੀ ਉਹ ਮਨਾਈ ਜਾ ਰਹੀ ਆ, ਲੱਡੂ ਵੰਡੇ ਜਾ ਰਹੇ ਆ। ਤਾਂ ਦੱਸ ਦਈਏ ਕਿ ਇਹ ਤਸਵੀਰਾਂ ਮੋਗਾ ਤੋਂ ਸਾਹਮਣੇ ਆਈਆਂ, ਜਿੱਥੋਂ ਦੇ ਇੱਕ ਪਿੰਡ ਦੇ ਵਿਅਕਤੀ ਨੂੰ ਇਹ ਜਿਹੜੀ ਲੋਟਰੀ ਨਿਕਲੀ ਆ। ਤਾਂ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਜਸਮੇਲ ਸਿੰਘ ਦੀ ਇਹ 1 ਕਰੋੜ ਰੁਪਏ ਦੀ ਲੋਟਰੀ ਜਿਹੜੀ ਲੱਗੀ ਆ। ਦੱਸ ਦਈਏ ਕਿ ਇਸ ਦੇ ਵੱਲੋਂ ਇਹ ਕਿਸਮਤ ਅਜਮਾਈ ਗਈ ਸੀ, 6 ਰੁਪਏ ਖਰਚੇ ਗਏ ਸੀ। ਫਿਰੋਜ਼ਪੁਰ ਦੇ ਕਸਬਾ ਜੀਰਾ ਤੋਂ ਇੱਕ ਜੀਰਾ ਵਿਖੇ ਮੌਜੂਦ ਇੱਕ ਦੁਕਾਨ ਤੋਂ ਇਹ ਲੋਟਰੀ ਜਿਹੜੀ ਖਰੀਦੀ ਗਈ ਸੀ, ਜਿਸ ਤੋਂ ਬਾਅਦ ਮੋਗਾ ਦੇ ਪਿੰਡ ਫਤਿਹਗੜ੍ਹ ਦੇ ਰਹਿਣ ਵਾਲੇ ਜਸਮੇਲ ਸਿੰਘ ਨੂੰ 1 ਕਰੋੜ ਰੁਪਏ ਦਾ ਇਨਾਮ ਜਿਹੜਾ ਨਿਕਲਿਆ ਵਾ। ਤਾਂ ਦੱਸ ਦਈਏ ਕਿ ਜਦੋਂ ਉਸ ਨੂੰ ਫੋਨ ਆਇਆ ਕਿ ਤੁਹਾਡਾ ਇਨਾਮ ਨਿਕਲਿਆ, ਪਹਿਲਾਂ ਤਾਂ ਉਸ ਨੂੰ ਯਕੀਨ ਨਹੀਂ ਹੋਇਆ ਸੀ, ਫਿਰ ਉਸਦੇ ਵੱਲੋਂ ਦੁਬਾਰਾ ਫੋਨ ਕੀਤਾ ਗਿਆ, ਦੁਕਾਨ ਦੇ ਉੱਪਰ ਵਿਜ਼ਿਟ ਕੀਤੀ ਗਈ, ਉਸ ਤੋਂ ਬਾਅਦ ਉਸ ਨੂੰ ਕਨਫਰਮ ਹੋਇਆ ਕਿ ਮੇਰਾ ਇਨਾਮ ਜਿਹੜਾ ਲੱਗਿਆ ਵਾ। ਤਾਂ ਹੁਣ ਦੇਖ ਸਕਦੇ ਹੋ ਕਿ ਇੱਥੇ ਭੰਗੜੇ ਜਿਹੜੇ ਪਾਏ ਜਾ ਰਹੇ ਆ, ਖੁਸ਼ੀ ਮਨਾਈ ਜਾ ਰਹੀ ਆ। ਤਾਂ 6 ਰੁਪਈਆਂ ਨੇ ਇੱਕ ਵਿਅਕਤੀ ਦੀ ਕਿਸਮਤ ਬਦਲੀ ਆ, 6 ਰੁਪਈਆਂ ਦੇ ਨਾਲ ਉਹ ਵਿਅਕਤੀ ਕਰੋੜਪਤੀ ਬਣਿਆ ਵਾ। ਤਾਂ ਤਸਵੀਰਾਂ ਦੇ ਵਿੱਚ ਖੁਸ਼ੀ ਮਨਾਉਂਦੇ ਹੋਏ ਜਿਹੜੇ ਲੋਕ ਨੇ ਉਹ ਨਜ਼ਰ ਆ ਰਹੇ ਹੋਣਗੇ, ਦੁਕਾਨਦਾਰ ਅਤੇ ਜਿਹੜਾ ਪਰਿਵਾਰ ਹੈ ਉਹ ਖੁਸ਼ੀ ਮਨਾ ਰਿਹਾ ਵਾ। ਤਾਂ ਦੇਖ ਸਕਦੇ ਹੋ ਕਿ ਭੰਗੜੇ ਪਾਏ ਜਾ ਰਹੇ ਆ, ਲੱਡੂ ਜਿਹੜੇ ਵੰਡੇ ਜਾ ਰਹੇ ਆ। ਤਾਂ 6 ਰੁਪਈਆਂ ਨੇ ਇਸ ਵਿਅਕਤੀ ਦੀ ਕਿਸਮਤ ਆ ਜਿਹੜੀ ਉਹ ਬਦਲੀ ਆ ਕਿ ਕਿਵੇਂ ਇਸਨੇ ਇੱਕ ਜੋ ਧਾਰਮਿਕ ਸਥਾਨ ਦੇ ਉੱਪਰ ਜਾਂਦੇ ਵੇਲੇ ਇਹ ਲੋਟਰੀ ਖਰੀਦੀ, ਟਿਕਟ ਖਰੀਦੀ, ਉਸ ਤੋਂ ਬਾਅਦ ਅਗਲੇ ਹੀ ਦਿਨ ਉਸ ਦਾ ਜਿਹੜਾ ਇਨਾਮ ਨਿਕਲਿਆ। ਤਾਂ 6 ਰੁਪਈਏ ਇਸ ਦੇ ਵੱਲੋਂ ਖਰਚੇ ਗਏ ਸੀ, 6 ਰੁਪਈਏ ਖਰਚਣ ਤੋਂ ਬਾਅਦ 1 ਕਰੋੜ ਰੁਪਏ ਦਾ ਇਨਾਮ ਹੈ ਜਿਹੜਾ ਉਹ ਨਿਕਲਿਆ ਵਾ। ਤਾਂ ਤਸਵੀਰਾਂ ਦੇ ਵਿੱਚ ਉਹ ਪਰਿਵਾਰ ਨਜ਼ਰ ਆ ਰਿਹਾ, ਲੋਟਰੀ ਵਾਲੀ ਜੋ ਦੁਕਾਨ ਹੈ ਉਸ ਤੇ ਜੋ ਦੁਕਾਨ ਨੂੰ ਚਲਾਉਣ ਵਾਲੇ ਕਰਮਚਾਰੀ ਉਹ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਇੱਥੇ 6 ਰੁਪਈਏ ਖਰਚੇ ਗਏ ਸੀ ਇਸ ਵਿਅਕਤੀ ਦੇ ਵੱਲੋਂ ਤੇ 1 ਕਰੋੜ ਰੁਪਏ ਦਾ ਹੁਣ ਜਿਹੜਾ ਇਨਾਮ ਉਸ ਦਾ ਲੱਗਿਆ ਵਾ, ਤੇ ਉਸ ਤੋਂ ਬਾਅਦ ਇਹਨਾਂ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਹੀਂ ਹੈ।
ਬਾਈ ਜੀ, ਕੀ ਨਾਂ ਹੈ ਤੁਹਾਡਾ? ਅੱਜ ਜਿਹੜੀ ਲਾਟਰੀ ਲੱਗੀ ਹੈ, ਕਿੰਨੇ ਦੀ ਲਾਟਰੀ ਲੱਗੀ ਔਰ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਜੀ?
ਮੇਰਾ ਨਾਮ ਜਸਮੇਲ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਪਿੰਡ ਫਤਿਹਗੜ੍ਹ ਕੋਰੋਡਾਣਾ ਵਾ। 6 ਰੁਪਈਏ ਵਾਲੀ ਲਾਟਰੀ 'ਚ 1 ਕਰੋੜ ਦਾ ਇਨਾਮ ਲੱਗਿਆ ਜੀ ਕੱਲ੍ਹ।
ਕਿੱਦਾਂ ਤੁਹਾਨੂੰ ਪਤਾ ਲੱਗਿਆ ਜਿਹੜੀ ਅੱਜ ਲਾਟਰੀ ਨਿਕਲੀ ਹੈ?
ਇੱਕ ਕੱਲ੍ਹ ਹੀ ਮੈਂ ਲਾਟਰੀ ਪਾਈ ਸੀਗੀ 11 ਕੁ ਵਜੇ ਤੇ ਮੈਨੂੰ 1:15 ਵਜੇ ਜੀਰਾ ਤੋਂ ਲਾਟਰੀ, ਸ਼ਰਮਾ ਲਾਟਰੀ ਸਟਾਲ ਵਾਲੇ ਦਾ ਫੋਨ ਆਇਆ ਕਿ ਤੁਹਾਡੀ ਲਾਟਰੀ ਲੱਗ ਗਈ ਆ। ਤੇ ਮੈਨੂੰ ਇੱਕ ਵਾਰ ਤਾਂ ਯਕੀਨ ਹੀ ਨਹੀਂ ਹੋਇਆ ਇਸ ਗੱਲ ਤੇ ਵੀ। ਫਿਰ ਮੈਂ ਦੁਬਾਰਾ ਇਹਨਾਂ ਤੋਂ ਕਨਫਰਮ ਕੀਤਾ ਤੇ ਫਿਰ ਮੈਨੂੰ ਯਕੀਨ ਹੋਇਆ। ਮੈਂ ਜਦੋਂ ਟਿਕਟ ਦੇਖ ਕੇ ਮਿਲਾਈ ਵੀ 6 ਰੁਪਈਏ 'ਚ ਮੈਨੂੰ 1 ਕਰੋੜ ਰੁਪਏ ਦਾ ਇਨਾਮ ਲੱਗਾ।
ਕੀ ਸੁਪਨਾ ਕੀ ਸੀਗਾ ਲਾਟਰੀ ਪਾਉਣ ਦਾ ਜਿਹੜਾ ਅੱਜ ਨਿਕਲੀ ਹੈ? ਕਿੰਨੀ ਕੀ ਖੁਸ਼ੀ ਹੈ ਔਰ ਕੀ ਸੋਚ ਕੇ ਪਾਈ ਸੀਗੀ ਕਿ ਜੇ ਅੱਜ ਲਾਟਰੀ?
ਖੁਸ਼ੀ ਬਹੁਤ ਜ਼ਿਆਦਾ ਵਾ ਜੀ। ਪਹਿਲਾਂ ਵੀ ਇੱਕ ਅੱਧੀ ਵਾਰੀ ਕਿਸਮਤ ਅਜਮਾਈ ਆ, ਪਰ ਕੱਲ੍ਹ ਮੈਂ ਅਚਾਨਕ ਮਾਤਾ ਦੇ ਜਾ ਰਿਹਾ ਸੀਗਾ ਜੀਰਾ, ਉੱਥੇ ਸ਼ੂਗਰ ਮਿੱਲ ਵਿੱਚ ਮਾਤਾ ਦੀ ਜਗ੍ਹਾ ਵਾ, ਉੱਥੇ ਮੱਥਾ ਟੇਕਣ ਜਾ ਰਿਹਾ ਸੀ। ਜਾਂਦੇ ਹੋਏ ਨੇ ਮੈਂ ਇਹ ਟਿਕਟ ਖਰੀਦੀ ਤੇ ਮੈਨੂੰ ਸਮਝੋ ਵੀ ਪ੍ਰਮਾਤਮਾ ਨੇ ਜਾਂ ਮਾਤਾ ਨੇ ਇੱਕ ਗੱਫਾ ਹੀ ਦੇਤਾ ਆਪਦੇ ਵੱਲੋਂ।
ਤੇ ਹੁਣ ਕਿੱਦਾਂ ਦੀ ਵਰਤੋਂ ਕਰੋਗੇ? ਕੀ ਇਹ ਸੁਪਨੇ ਕੀ ਨੇ?
ਪਹਿਲਾਂ ਤਾਂ ਮੇਰੇ ਤੇ ਜੋ ਥੋੜ੍ਹਾ ਬਹੁਤਾ ਕਰਜ਼ਾ ਮੈਂ ਉਹ ਤਾਰੂੰਗਾ ਤੇ ਕੋਈ ਮਾੜੀ ਮੋਟੀ ਕਿਸੇ ਲੋੜਵੰਦ ਦੀ ਮਦਦ ਹੋਈ ਉਹ ਵੀ ਜ਼ਰੂਰ ਕਰਾਂਗਾ ਤੇ ਬਾਕੀ ਆਪਦੇ ਬੱਚਿਆਂ ਦਾ ਭਵਿੱਖ ਸਵਾਰਾਂਗੇ।
ਬਾਈ ਜੀ, ਕੀ ਨਾਂ ਹੈ ਤੁਹਾਡਾ ਔਰ ਤੁਹਾਡੇ ਲਾਟਰੀ ਸਟਾਲ ਦਾ ਕੀ ਨਾਮ ਔਰ ਕਿੱਥੇ ਲਾਟਰੀ ਸਟਾਲ ਹੈ ਔਰ ਭਾਜੀ ਕਿੱਦਾਂ ਦਾ ਅੱਜ ਜਿਹੜੀ ਲਾਟਰੀ ਨਿਕਲੀ ਹੈ ਜੀ?
ਦੇਖੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਰਵਿੰਦਰ ਸਿੰਘ ਇਸ ਟਾਈਮ ਖੜਾ ਆਪਣੀ ਐਨਕੇ ਏਜੰਸੀ ਵਾਲੀ ਬ੍ਰਾਂਚ ਦੇ। ਕੱਲ ਆਪਣੇ ਕੋਲ ਕਰੋੜ ਰੁਪਇਆ ਨਿਕਲਿਆ ਜੀ। ਐਨਕੇ ਏਜੰਸੀ ਦੇ ਜੀਰੇ ਵਿੱਚ ਸਟਾਲ ਹੈਗਾ ਤੇ ਸ਼ਰਮਾ ਜੀ ਲੋਟਰੀ ਸਟਾਲ ਜੀਰਾ, ਉੱਥੇ 6 ਰੁਪਈਆਂ ਦੀ ਟਿਕਟ ਦੇ ਵਿੱਚ ਹਾਈਐਸਟ ਪ੍ਰਾਈਜ਼ ਹੈ ਜੀ 1 ਕਰੋੜ ਦਾ। ਉਹ ਕੱਲ੍ਹ ਆਪਣੇ ਕੋਲ ਨਿਕਲ ਆਇਆ ਹੈ। ਅੱਗੇ ਸੈਕਿੰਡ ਪ੍ਰਾਈਜ਼ ਨਿਕਲਦਾ ਹੈ 9000 ਦਾ, ਕਿੰਨੀ ਵਾਰੀ ਨਿਕਲਿਆ ਜੀ। ਕਰੋੜ ਦਾ ਇਨਾਮ ਹਰ ਵਾਰੀ ਰਹਿ ਜਾਂਦਾ ਹੈ। ਕੱਲ੍ਹ ਇਤਿਹਾਸ ਰਚਿਆ ਗਿਆ, 1 ਕਰੋੜ ਦਾ ਇਨਾਮ ਨਿਕਲ ਆਇਆ 6 ਰੁਪਈਆਂ ਦੇ ਵਿੱਚ। 6 ਰੁਪਈਏ ਤੁਹਾਨੂੰ ਕੋਈ ਕੋਲਡ ਡਰਿੰਕ ਤੱਕ ਨਹੀਂ ਪੁੱਛਦਾ। ਡੀਅਰ ਕੰਪਨੀ ਨੇ 1 ਕਰੋੜ ਦਾ ਇਨਾਮ ਕੱਢ ਦਿੱਤਾ ਜੀ। ਇਹ ਐਨਕੇ ਏਜੰਸੀ ਦਾ ਜਿਹੜਾ ਸਟਾਲ ਹੈ ਜੀਰੇ ਦੇ ਵਿੱਚ, ਇੱਥੇ ਟਿਕਟ ਨਹੀਂ ਮਿਲਦੀ, ਇੱਥੇ ਤੁਹਾਨੂੰ ਸੁਪਨੇ ਦੀ ਚਾਬੀ ਮਿਲਦੀ ਹੈ ਜੀ। 6 ਰੁਪਏ ਦੀ ਟਿਕਟ ਦੇ ਵਿੱਚ 1 ਕਰੋੜ ਦਾ ਕੱਲ੍ਹ ਇਨਾਮ ਨਿਕਲ ਆਇਆ। ਇਹ ਭਾਜੀ ਇਹਨਾਂ ਨੂੰ ਇਹ ਕਹਿੰਦੇ ਮੈਨੂੰ ਐ ਲੱਗਦਾ ਹੈ ਜਿਵੇਂ ਉਹਨੇ ਕੋਈ ਸੈਲੀਬ੍ਰਿਟੀ ਬਣ ਗਿਆ। ਇਹਨਾਂ ਦੀ ਇੰਨੀ ਪ੍ਰਮੋਸ਼ਨ ਹੋ ਚੁੱਕੀ ਹੈ ਜੀ। 6 ਰੁਪਏ ਦੇ ਵਿੱਚ ਇਹਨਾਂ ਦੀ ਕਿਸਮਤ ਬਦਲ ਗਈ, ਕਿੰਨੇ ਸੁੱਖ ਕਿੰਨੇ ਦੁੱਖ ਕੱਟੇ ਗਏ ਇਹਨਾਂ ਦੇ, 1 ਕਰੋੜ ਦਾ ਇਨਾਮ ਨਿਕਲ ਆਇਆ ਜੀ।
ਕਿੰਨੇ ਕੇ ਪਰਿਵਾਰਾਂ ਦੀ ਤੁਸੀਂ ਕਿਸਮਤ ਅਜੇ ਤੱਕ ਬਦਲ ਚੁੱਕੇ ਹੋ? ਕਿਉਂਕਿ ਤੁਹਾਡੇ ਕੋਲੋਂ ਲੋਕ ਭਰੋਸਾ ਬਣਾ ਕੇ ਇੱਕ ਲਾਟਰੀ ਪਾਉਂਦੇ ਨੇ, ਤਾਂ ਕਿੰਨੇ ਕੁ ਭਰੋਸੇ ਤੇ ਲੋਕ ਉਤਰਦੇ ਨੇ ਔਰ ਤੁਸੀਂ ਕਿੱਦਾਂ ਦਾ ਉਤਰਦੇ?
ਬੜਾ ਸ਼ੁਕਰ ਹੈ ਜੀ, ਜੀਰੇ ਹਲੇ ਆਪਾਂ ਨੂੰ ਦੁਕਾਨ ਖੋਲ੍ਹੀ ਨੂੰ 2 ਸਾਲ ਵੀ ਪੂਰੇ ਨਹੀਂ ਹੋਏ ਤੇ ਲੱਖਪਤੀ ਬੜੇ ਬਣ ਚੁੱਕੇ ਹੈ ਤੇ ਪਹਿਲਾ ਕਰੋੜਪਤੀ ਕੱਲ ਬਣ ਗਿਆ ਜੀ ਜੀਰੇ ਦੇ ਵਿੱਚ। ਐਨਕੇ ਏਜੰਸੀ ਤੋਂ ਵੈਸੇ 4 ਕਰੋੜਪਤੀ ਬਣ ਚੁੱਕੇ ਨੇ। ਜੀਰੇ ਦੇ ਵਿੱਚ ਪਹਿਲਾ ਕਰੋੜਪਤੀ ਕੋਈ ਦੁਕਾਨ ਨਹੀਂ ਸੀ ਕਿ ਜੀਰੇ ਦੇ ਵਿੱਚ ਲੋਟਰੀ ਦੀ। ਆਪਾਂ ਪਹਿਲੀ ਦੁਕਾਨ ਖੋਲ੍ਹੀ ਉੱਥੇ, ਹਲੇ 2 ਸਾਲ ਵੀ ਪੂਰੇ ਨਹੀਂ ਹੋਏ ਤੇ ਕਰੋੜ ਦਾ ਇਨਾਮ ਨਿਕਲ ਆਇਆ, ਜੋ ਵੀ ਸਿਰਫ 6 ਰੁਪਏ ਦੀ ਟਿਕਟ ਦੇ ਵਿੱਚ। ਆਪਾਂ ਜੀਰੇ ਜਾਵਾਂਗੇ, ਤੁਹਾਨੂੰ ਸ਼ਰਮਾ ਜੀ ਉੱਥੇ ਬੈਠੇ ਮਿਲਣਗੇ ਜੀ। ਇਹੀ ਸਾਰਾ ਸਾਰਾ ਉੱਥੇ ਹੈਂਡਲ ਕਰਦੇ ਨੇ, ਉੱਥੇ ਤੁਹਾਨੂੰ ਆਹੀ ਮਿਲਣਗੇ ਜੀ।
ਬਾਈ ਜੀ, ਕੀ ਨਾਂ ਹੈ ਤੁਹਾਡਾ? ਅੱਜ ਜਿਹੜੀ ਲਾਟਰੀ ਲੱਗੀ ਹੈ, ਕਿੰਨੇ ਦੀ ਲਾਟਰੀ ਲੱਗੀ ਔਰ ਕਿੱਥੋਂ ਦੇ ਤੁਸੀਂ ਰਹਿਣ ਵਾਲੇ ਹੋ ਜੀ?
ਮੇਰਾ ਨਾਮ ਜਸਮੇਲ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਪਿੰਡ ਫਤਿਹਗੜ੍ਹ ਕੋਰੋਡਾਣਾ ਵਾ। 6 ਰੁਪਈਏ ਵਾਲੀ ਲਾਟਰੀ 'ਚ 1 ਕਰੋੜ ਦਾ ਇਨਾਮ ਲੱਗਿਆ ਜੀ ਕੱਲ੍ਹ।
ਕਿੱਦਾਂ ਤੁਹਾਨੂੰ ਪਤਾ ਲੱਗਿਆ ਜਿਹੜੀ ਅੱਜ ਲਾਟਰੀ ਨਿਕਲੀ ਹੈ?
ਇੱਕ ਕੱਲ੍ਹ ਹੀ ਮੈਂ ਲਾਟਰੀ ਪਾਈ ਸੀਗੀ 11 ਕੁ ਵਜੇ।